Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਨਵੀਆਂ-ਨਵੀਆਂ ਆਉਂਦੀਆਂ ਸਰਕਾਰੀ ਨੌਕਰੀਆਂ ਬਾਰੇ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਆਉਂਦੇ ਹਾਂ, ਤੇ ਅੱਜ ਅਸੀਂ ਇੱਦਾਂ ਹੀ ਇੱਕ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਦੀ ਨੋਟੀਫਿਕੇਸ਼ਨ ਬਹੁਤ ਹੀ ਪਹਿਲਾਂ ਆ ਚੁੱਕੀ ਸੀ, ਪਰ ਅਪਲਾਈ ਹੋਣੀਆਂ ਹੁਣ ਤੋਂ ਸਟਾਰਟ ਹੋ ਗਈਆਂ ਨੇ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਆਰਆਰਬੀ ਦੇ ਵਿੱਚ ਗਰੁੱਪ ਡੀ ਦੀਆਂ ਆਨਲਾਈਨ ਫਾਰਮ, ਆਰਆਰਬੀ ਯਾਨੀ ਕਿ ਰੇਲਵੇ ਦੀਆਂ, ਜੋ ਕਿ ਚੌਵੀ ਦਸੰਬਰ ਨੂੰ ਪੋਸਟਾਂ ਆਈਆਂ ਸੀ। ਇਸ ਵਿੱਚ ਬੱਤੀ ਹਜ਼ਾਰ ਚਾਰ ਸੌ ਅਠੱਤੀ ਪੋਸਟਾਂ ਟੋਟਲ ਆਈਆਂ ਨੇ। ਅਪਲਾਈ ਦੀ ਗੱਲ ਕਰ ਲਈਏ ਤਾਂ ਇੰਪੋਰਟੈਂਟ ਡੇਟ, ਸਭ ਤੋਂ ਪਹਿਲਾਂ ਸਟਾਰਟਿੰਗ ਡੇਟ ਇਸ ਦੀ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਚੁੱਕੀ ਆ। ਲਾਸਟ ਡੇਟ ਉਸ ਨੂੰ ਅਪਲਾਈ ਕਰਨ ਲਈ ਬਾਈ ਫਰਵਰੀ ਦੋ ਹਜ਼ਾਰ ਪੱਚੀ ਆ। ਇਸ ਦੀ ਮੋਡੀਫਿਕੇਸ਼ਨ ਵਿੰਡੋ ਓਪਨ ਹੋਣੀ ਹੈ ਤੇ ਕਰੈਕਸ਼ਨ ਦੇ ਲਈ ਜੋ ਡੇਟ ਐਂਡ ਟਾਈਮ ਆ, ਪੱਚੀ ਫਰਵਰੀ ਤੋਂ ਲੈ ਕੇ ਛੇ ਮਾਰਚ ਤੱਕ ਰਹਿਣਾਗਾ। ਐਪਲੀਕੇਸ਼ਨ ਫੀਸ ਦੀ ਗੱਲ ਕਰ ਲਈਏ ਤਾਂ P W B D, female, transgender, ex serviceman candidate ਤੇ ਜੇ S C, S T, minority community, economically backward class ਨੂੰ, ਉਹਨਾਂ ਲਈ ਢਾਈ ਸੌ ਆ ਤੇ ਬਾਕੀ ਸਾਰਿਆਂ ਲਈ ਪੰਜ ਸੌ ਰੁਪਏ ਫੀਸ ਰੱਖੀ ਗਈ ਆ। ਏਜ ਦੀ ਗੱਲ ਕਰ ਲਈਏ ਤਾਂ ਇਸ ਨੂੰ ਅਪਲਾਈ ਕਰਨ ਤੁਹਾਡੇ ਕੋਲ ਇੱਕੀ ਇੱਕ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਏਜ ਘੱਟੋ ਘੱਟ ਅਠਾਰਾਂ ਸਾਲ ਦੀ ਤੇ ਵੱਧ ਤੋਂ ਵੱਧ ਛੱਤੀ ਸਾਲ ਦੀ ਏਜ ਹੋਣੀ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਕੁਆਲੀਫਿਕੇਸ਼ਨ, ਇਸ ਨੂੰ ਅਪਲਾਈ ਕਰਨ ਲਈ ਸਿਰਫ ਤੇ ਸਿਰਫ ਤੁਹਾਡੇ ਕੋਲ ਦਸਵੀਂ ਪਾਸ ਹੋਣੀ ਜ਼ਰੂਰੀ ਆ ਤੇ ਨਾਲ ਹੀ ਆਈਟੀਆਈ ਸਰਟੀਫਿਕੇਟ ਰੈਲੀਵੈਂਟ ਟ੍ਰੇਡ ਦੇ ਵਿੱਚ ਹੋਣਾ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਤੇ ਇਸ ਵਿੱਚ ਜੋ ਹੈ weight lifting ਵੀ ਹੋਏਗੀ, ਗਰਲਸ ਤੇ ਬੋਇਜ਼ ਲਈ ਦੋਨਾਂ ਲਈ ਅਲੱਗ-ਅਲੱਗ ਕੰਡੀਸ਼ਨਸ ਰੱਖੀਆਂ ਗਈਆਂ ਨੇ। ਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਆਂ-ਨਵੀਆਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਆਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਅਸੀਂ ਮੈਂਸ਼ਨ ਕਰ ਦਿੱਤੀ ਆ, ਜਿੱਥੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਇਸ ਪੋਸਟ ਦੀ ਚੈੱਕ ਕਰ ਲੈਣੀ ਆ। ਤੇ ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦਾ ਕੰਮ ਸਿੱਖਣਾ ਹੈ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ ਸੰਪਰਕ ਕਰੋ ਜਾਂ WhatsApp ਕਰੋ। ਧੰਨਵਾਦ।